ਆਜ਼ਾਦੀ ਦਿਹਾੜੇ ਮੌਕੇ ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿਖੇ ਸਿਵਲ ਸਰਜਨ ਨੇ ਲਹਿਰਾਇਆ ਤਿਰੰਗਾ ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ ਵਿਖੇ ਆਜ਼ਾਦੀ ਦਿਹਾੜੇ ਮੌਕੇ ਸਿਵਲ ਹਸਪਤਾਲ ਵਿਖੇ ਅੱਜ ਦੇ ਸਿਵਲ ਸਰਜਨ ਨੇ ਫਿਰੋਜ਼ਪੁਰ ਡਾਕਟਰ ਰਾਜਵਿੰਦਰ ਕੌਰ ਵੱਲੋਂ ਦੇਸ਼ ਦੀ ਆਣ ਬਾਣ ਅਤੇ ਸ਼ਾਨ ਦਾ ਪ੍ਰਤੀਕ ਰਾਸ਼ਟਰੀ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਇਸ ਮੌਕੇ ਜਿੱਥੇ ਉਨ੍ਹਾਂ ਇਲਾਕਾ ਨਿਵਾਸੀਆਂ ਨੂੰ ਹੋਰ ਚੰਗੀਆਂ ਸਿਹਤ ਸੇਵਾਵਾਂ ਮੁਹੱਈਆ ਕਰਵਾਉਣ ਦਾ ਭਰੋਸਾ ਦਿੱਤਾ ਉੱਥੇ ਹੀ ਲੋਕਾਂ ਨੂੰ ਅਪੀਲ ਕੀਤੀ ਕਿ ਦੇਸ਼ ਦੀ ਤਰੱਕੀ ਅਤੇ ਉਨਤੀ ਲਈ ਹਰ ਵਿਅਕਤੀ ਆਪਣਾ ਬੰਦਾ ਯੋਗਦ ਇਸ ਮੌਕੇ ਉਹਨਾਂ ਹਾਜ਼ਰੀਨ ਲੋਕਾਂ ਨੂੰ ਨਸ਼ਾ ਮੁਕਤ ਸਮਾਜ ਦੀ ਸਿਰਜਣਾ ਅਤੇ ਸਮਾਜ ਨੂੰ ਨਸ਼ਿਆਂ ਦੇ ਵਿਰੁੱਧ ਜਾਗਰੂਕ ਕਰਨ ਅਤੇ ਨਸ਼ਿਆਂ ਨਾਲ ਪੀੜਤ ਮਰੀਜ਼ਾਂ ਨੂੰ ਨਸ਼ੇ ਦੀ ਗੁਲਾਮੀ ਤੋਂ ਆਜ਼ਾਦ ਕਰਵਾਉਣ ਲਈ ਹਮਲਾ ਮਾਰਨ ਦੀ ਅਪੀਲ ਕੀਤੀ। ਸਮਾਗਮ ਉਪਰੰਤ ਉਹਨਾਂ ਚੰਗੀਆਂ ਸੇਵਿਤ ਸਵਾਮ ਦੇਣ ਵਾਲੇ ਮਲਾਜਮਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਡਾਕਟਰ ਨਿਖਲ ਸੀਨੀਅਰ ਮੈਡੀਕਲ ਅਫਸਰ ਫਿਊਜਪੁਰ ਨੇ ਪ੍ਰੋਸਾ ਦਵਾਇਆ ਕਿ ਸਿਵਲ ਹਸਪਤਾਲ ਵਿੱਚ ਸੇਵਿਤ ਸਵਾਮਾ ਵਧਿਆ ਢੰਗ ਨਾਲ ਲੋਕਾਂ ਨੂੰ ਮਹੱਈਆ ਕਰਵਾਈਆਂ ਜਾਣਗੀਆਂ। ਸਕੰਦਾਰ ਇਸ ਤੋਂ ਆਪ ਨੇ ਮਸਲਾ ਮਿਲ ਕੇ ਪ੍ਰੋਮਿਸ ਕੀਤਾ ਹੈ ਕਿ ਅਸੀਂ ਬਿਹਤਰ ਸੇਵਾ ਹੁਕਮਤਾ ਸਾਰੇ ਜਿਹੜਾ ਜਿਹੜੇ ਉਸ ਤੋਂ ਨਗਰ ਨਿਵਾਸੀਆਂ ਵਾਸਤੇ ਪਟਾ ਅਪਡੇਟ ਅੱਗੇ ਆਉਣ ਵਾਲੇ ਟਾਈਮ ਤੇ ਆਉਣਗੇ ਇਹ ਆਪਣੇ ਆ ਬਿਹਤਰ ਸੇਵਾ ਹੁਕਮਤਾ ਦਿੰਦੇ ਹੋਏ ਡਿਸਟ੍ਰਿਕਟ ਨੂੰ ਨੰਬਰ 1 ਪੰਜਾਬ ਲੈਵਲ ਤੇ ਰੱਖਦੇ ਹਾਂ ਉਸ ਕੁਝ ਇੰਪਲੈਸਟ ਵਾਲੇ ਕੁਝ ਹਾਂਜੀ ਹਾਂ ਜਿਹੜੇ ਬਹੁਤ ਮੈਸੇ ਮੇਰਾ ਸਾਰਾ ਸਟਾਫ ਨੰਬਰ 1 ਸਟਾਫ ਆ ਬਾਕੀ बिकॉज ਨੰਬਰ ਬਹੁਤ ਜ਼ਿਆਦਾ ਸੀ ਇਸ ਕਰਕੇ ਕੁਝ ਸਿਲੇਕਟਡ ਮੈਂਬਰਸ ਨੂੰ ਸੀ ਅਪਰੀਸ਼ੀਏਟ ਕੀਤਾ ਹੈ ਤੇ ਉਹ ਖੁਲੀ ਨੈਕਸਟ 1 ਇਅਰ ਬਿਨਾ ਤੋਂ ਵੀ ਬेटर ਹੋਰ ਨੰਬਰ ਨੂੰ ਮੈਂ ਅਪੀਕ ਕਰਾਂਗਾ ਕੋਈ ਤੁਹਾਨੂੰ ਪਤਾ ਬੇਸ ਤੋਂ ਮੇਰੀ ਡਿਸਟ੍ਰਿਕਟ ਨੰਬਰ 1 ਪੰਜਾਬ ਦੇ ਚਾਵ Everybody will go to the hospital de jede vi staff bahut vadiya kam karde hai patient nu help facility de vich ਆਪਨਾ ਪੂਰਾ ਜ਼ੋਰ ਲਾ ਰਹੇ ਆ ਅਸੀਂ ਉਹਨਾਂ ਨੂੰ ਹਸਪਤਾਲ ਦੇ ਵੱਲੋਂ ਡਿਸਪਲਿਨ ਅਡਮਿਨਿਸਟ੍ਰੇਸ਼ਨ ਵੱਲੋਂ ਸਨਮਾਨਿਤ ਕੀਤਾ ਹੈ ਤਾਂ ਕਿ ਉਹਨਾਂ ਨੂੰ ਅੱਗੇ ਵੀ ਜਿਹੜੀ ਇਹ ਮੋਟੀਵੇਸ਼ਨ ਹੈਗੀ ਹੈ ਉਹਨਾਂ ਦੀ ਬਣੀ ਰਹੇ ਤੇ ਜਿਹੜੇ ਬਾਕੀ ਵੀ ਸਟਾਫ ਹੈਗਾ ਹੈ ਉਹ ਵੀ ਮੋਟੀਵੇਟਡ ਫੀਲ ਕਰਨ ਕਿ ਉਹਨਾਂ ਨੇ ਕੱਲ ਅੱਜ ਨਾਲੋਂ ਬਿਹਤਰ ਕੰਮ ਕਰਨਾ ਤੇ ਮਰੀਜ਼ ਨੂੰ ਵਧੀਆ ਸੇਵ ਕਰ ਸਕਦੇ ਆ। ਜੇ ਵੀ ਚਾਹ ਸਮਝ ਆ ਗਿਆ ਕਿਸੇ ਵੱਲੋਂ ਕੁਝ ਕਾਫੀ ਚੈਲੰਜਸ ਲੈ ਕੇ ਆਏ ਹੋ ਕਿ ਅਗੇ ਫਿਚਰ ਪਲਾਨ ਕੀ ਹੈ ਕਿ ਕਿਸ ਤਰ੍ਹਾਂ ਤੇਜ਼ੀ ਨਾਲ ਹਸਪਤਾਲ ਨੂੰ ਫਿਊਚਰ پلانਸ ਦਾ ਇਹ ਇਹ ਨੇ ਕਿ ਜਿਹੜੇ ਵੀ ਮਰੀਜ਼ ਆਦੇ ਆ ਉਹਨਾਂ ਨੂੰ ਵਧੀਆ ਹੈਲਥ ਫੈਸਿਲਿਟੀ ਮਿਲੇ ਇੱਕ ਸਫਾਈ ਸੁਥਰਾ ਸਾਫ਼ ਸੁਥਰਾ ਮਾਹੌਲ ਮਿਲੇ ਪੀਣ ਦਾ ਪਾਣੀ ਮਿਲੇ ਉਹਨਾਂ ਨੂੰ ਟਾਇਲਟਸ ਬਾਥਰੂਮ ਜਿਹੜੀ ਬੇਸਿਕ ਨੈਸਸਿਟੀਆਂ ਹੈ ਹੈਲਥ ਸੈਕਟੀ ਦੇ ਵਿੱਚ ਉਹਨਾਂ ਦੇ ਵਿੱਚ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ ਬਾਕੀ ਅਸੀਂ ਨੈਕਸਟ ਸਾਡਾ ਇਹ ਟਾਰਗੇਟ ਅਸੀਂ ਕਰਦੇ ਪਈਏ ਕਿ ਸਿੱਧੇ ਖਰਬਲ ਗਾਰਡਨ ਬਣਾਈਏ ਤੇ ਜਿਹੜੇ ਵੀ ਸਾਡੇ ਵਰਡਸ ਜਾਂ ਕੋਈ ਮਸ਼ੀਨ ਜਿਹੜੀ ਸਾਡੀ ਅਨਓਕਿਊਪਾਈਡ ਪਈਆਂ ਜਾਂ ਫਿਰ ਜਿਹੜੀ ਯੂਜ਼ ਨਹੀਂ ਆ ਰਹੀਆਂ ਉਹਨਾਂ ਨੂੰ ਅਸੀਂ ਯੂਜ਼ ਕਰੀਦਾ ਸੀ ਬਾਕੀ ਐਨ ਜੀਓ ਨੂੰ ਵੀ ਅਪੀਲ ਕਰਾਂਗਾ ਕਿ